ਜ਼ਫਰਨਾਮੇ ਦੀ।
ਠੀਕ ਹੈ ਜੀ।
ਬਈ ਉਹ ਗੁਰੂ ਸਾਹਿਬ ਦਾ ਕੁੰਡਲੀਆ ਸੱਪ ਹੈ ਕਿੱਥੋਂ?
ਹਾਂਜੀ।
ਇੱਕ ਜ਼ਫਰਨਾਮਾ ਖੜ ਜਾਓ ਜੀ ਮਾੜਾ, ਗਾ ਦਿਓ। ਬਈ ਇਹ 1974 ਵਿੱਚ ਸਾਡਾ ਰਿਕਾਰਡ ਹੋਇਆ ਸੀ, ਮੇਰਾ ਤੇ ਬਲਵੰਤ ਸਿੰਘ ਰਾਮੂਵਾਲੀਆ ਤੇ ਕਰਤਾਰ ਸਿੰਘ ਮੰਡੀ ਕਲਾਂ ਸਾਡੇ ਨਾਲ, ਤੇ ਜਿਹਦੀ ਬੜੀ ਬੁਲੰਦ ਆਵਾਜ਼ ਸੀ। ਤੇ ਗੁਰੂ ਗੋਬਿੰਦ ਸਿੰਘ ਦੀ ਚੜ੍ਹਦੀ ਕਲਾ ਚਿੱਠੀ ਜ਼ਫਰਨਾਮਾ, ਜਦੋਂ ਔਰੰਗਜ਼ੇਬ ਨੂੰ ਚਿੱਠੀ ਲਿਖੀ ਹੈ, ਜਿਹੜੀ ਚਿੱਠੀ ਪੜ੍ਹ ਕੇ ਤੇ ਸੁਣਨ ਤੋਂ ਬਾਅਦ ਉਹ ਮਰ ਗਿਆ ਸੀ, ਮੌਤ ਹੋ ਗਈ, ਝੱਲ ਨਹੀਂ ਸਕਿਆ। ਇਹਦੇ ਤਿੱਖੇ ਲਫ਼ਜ਼ ਲਿਖੇ ਗੁਰੂ ਸਾਹਿਬ ਨੇ, ਜਿਹਨੇ ਕਹਿਣਾ ਵੀ ਕਲਮ ਆ ਜਿਹੜੀ ਇਹ ਤਲਵਾਰ ਨਾਲੋਂ ਭੈੜੀ ਆ, ਇਸ ਕਰਕੇ ਵੀ ਕਲਮ ਖਤਰਨਾਕ ਆ ਤਲਵਾਰ ਨਾਲੋਂ। ਉੱਥੋਂ ਦੀਆਂ ਚੰਦ ਲਾਈਨਾਂ ਤੁਹਾਨੂੰ ਅਸੀਂ ਸੁਣਾਉਂਦੇ ਹਾਂ, ਮੈਂ ਤੇ ਰਸੀਆ ਸਾਹਿਬ।
ਰਸੀਆ।
ਹੇ ਅਜੇ ਸ਼ਹਿਨਸ਼ਾਹ ਰੰਗ ਗੱਲਾਂ ਕਰੇ ਈਮਾਨ ਦੀਆਂ, ਕਿਲ੍ਹਾ ਛਡਾਇਆ ਮੈਥੋਂ ਕਸਮਾਂ ਘੱਤ ਕੁਰਾਨ ਦੀਆਂ। ਬਈ ਤੋੜ ਸੌਗੰਧ ਖੁਦਾ ਦੀ, ਦੱਸ ਤੁਹਾਥੋਂ ਕੀ ਸਰਿਆ।
ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ। ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਉਹ ਕੀ ਹੋ ਗਿਆ ਜੇ ਲੈ ਲਈ ਐ ਜਿੰਦ ਚਾਰ ਮਾਸੂਮਾਂ ਦੀ, ਸਾੜ ਸੁੱਟੂ ਘਰ ਤੇਰਾ ਜ਼ਾਲਮ ਆਹ ਮਜ਼ਲੂਮਾਂ ਦੀ। ਖੌਫ ਖੁਦਾ ਦੇ ਕੋਲੋਂ ਹੋ ਕੇ ਮੋਮਨ ਨਾ ਡਰਿਆ।
ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ। ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਉਹ ਬੀਜ ਦਿੱਤੇ ਵਿੱਚ ਧਰਤੀ ਅਰਬਾਂ ਮਣ ਚੰਗਿਆੜੇ ਮੈਂ, ਬੀਜ ਦਿੱਤੇ ਵਿੱਚ ਧਰਤੀ ਅਰਬਾਂ ਮਣ ਚੰਗਿਆੜੇ ਮੈਂ, ਤੀਰ ਹਜ਼ਾਰਾਂ ਗਿਣਤੀ ਦੇ ਵਿੱਚ ਚਿੱਲੀ ਝਾੜੇ ਮੈਂ, ਮੀਂਹ ਉਹਨਾਂ ਦਾ ਸਰਹੰਦ ਉੱਤੇ ਵਰਿਆ ਕੇ ਵਰਿਆ।
ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ। ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਉਹ ਸਿਰ ਪੈਰਾਂ ਦੀ ਪਾ ਦੂ ਰਾਣੀ ਖਾਂ ਬਦਬਖਤਾਂ ਨੂੰ, ਜਿਸ ਦਾ ਇੱਕ ਫੁੰਕਾਰਾ ਫੂਕੂ ਤਾਜਾਂ ਤਖਤਾਂ ਨੂੰ। ਖੂਨ ਛੱਡੂ ਪਿਘਲਾ ਕੇ, ਖੂਨ ਛੱਡੂ ਪਿਘਲਾ ਕੇ ਕਿੰਨੀਆਂ ਸਦੀਆਂ ਦਾ ਠਰਿਆ।
ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ। ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਉਹ ਦੇਸ਼ ਮਾਲਵੇ ਅੰਦਰ ਵਿਚਰਿਆ ਚੰਦ ਮਹੀਨੇ ਮੈਂ, ਦੇਸ਼ ਮਾਲਵੇ ਅੰਦਰ ਵਿਚਰਿਆ ਚੰਦ ਮਹੀਨੇ ਮੈਂ, ਦੇਸ਼ ਮਾਲਵੇ ਅੰਦਰ ਵਿਚਰਿਆ ਚੰਦ ਮਹੀਨੇ ਮੈਂ, ਲਿਖੀ ਹਕੀਕੀ ਚਿੱਠੀ ਬਹਿ ਕੇ ਕਾਂਗੜ ਦੀਨੇ ਮੈਂ। ਭਾਵੇਂ ਮੇਰਾ ਜੀਵਨ ਆ, ਭਾਵੇਂ ਮੇਰਾ ਜੀਵਨ ਥੋਥੋਂ ਜਾਂਦਾ ਨਹੀਂ ਜਰਿਆ।
ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ। ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਉਹ ਬਾਕੀ ਵਿੱਚ ਕਚਹਿਰੀ ਰੱਬ ਦੀ ਲੇਖਾ ਕਰ ਲਾਂਗੇ, ਬਾਕੀ ਵਿੱਚ ਕਚਹਿਰੀ ਰੱਬ ਦੀ ਲੇਖਾ ਕਰ ਲਾਂਗੇ, ਵਾਧ ਘਾਟ ਜੇ ਹੋਈ ਦੂਰ ਭੁਲੇਖਾ ਕਰ ਲਾਂਗੇ। ਪਾਸ ਇੱਥੇ ਉੱਥੇ,
ਪਾਸ ਇੱਥੇ ਉੱਥੇ,
ਮੈਂ ਜਿੱਤਿਆ ਤੇ ਤੂੰ
ਹਰਿਆ। ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ। ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਬਹੁਤ ਵਧੀਆ ਮੇਰਾ ਬੰਦੀ ਹੋ ਗਿਆ। Thank you ਜੀ, ਬਹੁਤ ਬਹੁਤ ਧੰਨਵਾਦ ਹੈ ਸਾਹਿਬ ਤੇ ਜਿਨ੍ਹਾਂ ਤੁਸੀਂ ਸਾਨੂੰ ਇੰਨਾ ਸਾਥ ਆਵਾਜ਼ ਬੜੀ ਬੁਲੰਦ ਹੈ ਨਾ। ਇਹ ਕੀ ਤੂੰ ਕਰੀ ਜਾਂਦਾ? ਆਹ ਦੇਖ, ਮੇਰੀ ਗੱਲ ਸੁਣ। ਜਿਹੜਾ ਤੁਸੀਂ ਮੈਨੂੰ ਮਾਣ ਬਖਸ਼ਿਆ, ਇਹਦਾ ਕੋਈ ਮੁੱਲ ਨਹੀਂ ਹੈ। ਆਹ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਇਹ ਨਾਲ 100 ਹੋਰ ਪਾ ਕੇ ਨਾ ਮੈਨੂੰ ਸਵਾ ਸਵਾ ਚ ਪਾ ਲਿਓ।
ਖੁਸ਼ੀ ਅੰਦਰੋਂ ਨਿਕਲੀ ਆ ਅੰਦਰੋਂ, ਇਹਨੂੰ ਤਾਂ ਸਵੀਕਾਰ ਕਰੋ।
ਲਓ ਜੀ, ਬਹੁਤ ਧੰਨਵਾਦ।
ਧੰਨਵਾਦ ਮਹਾਰਾਜ, ਧੰਨਵਾਦ, ਕੀ ਬਾਤ।